ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਜਿਹੜੇ ਮੇਰੇ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਆਏ ਨੇ, ਮੇਰੇ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਪਹਿਲਾਂ ਤਾਂ ਵਾਹਿਗੁਰੂ ਜੀ, ਅੱਜ ਜੇਠ ਮਹੀਨੇ ਦੀ ਸੰਗਰਾਂਦ ਦਾ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆਪ ਸਭ ਲਈ ਜੇਠ ਮਹੀਨਾ ਸੁੱਖਾਂ, ਖੁਸ਼ੀਆਂ, ਖੇੜਿਆਂ ਵਾਲਾ ਆਵੇ, ਮਹਾਰਾਜ ਤੰਦਰੁਸਤੀ ਬਖਸ਼ੇ ਜੀ। ਗੱਲ ਮੈਂ ਦੱਸਣ ਲੱਗੀ ਹਾਂ ਕਿ ਸਾਧ ਸੰਗਤ ਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, 30 ਮਈ ਦਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ, ਇਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਖਾਲਸਾ ਜੀ। ਅੱਛਾ ਜੀ, ਹੁਣ ਗੱਲ ਕਰਦੇ ਹਾਂ ਆਪਾਂ ਆਪਣੇ ਦੀ। ਜੋ ਮੈਂ ਦੱਸਣ ਵਾਲੀਆਂ ਗੱਲਾਂ ਸੀ, ਉਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਵਾਹਿਗੁਰੂ ਜੀ, ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ। ਮੈਂ ਵੀਡੀਓ ਮੈਂ ਸ਼ੋ ਅਪਲੋਡ ਨਹੀਂ ਬਣਦੀ ਨਹੀਂ ਸੀ, ਬਟ ਮੈਂ ਬਣਾ ਤੀ ਕਿ ਪਤਾ ਨਹੀਂ ਮੈਨੂੰ ਕਦੋਂ ਕੁਛ ਵੀ ਹੋ ਸਕਦਾ ਹੁੰਦਾ ਬੰਦੇ ਨੂੰ, ਹੈ ਨਾ, ਅਤੇ ਬੰਦੇ ਦੀਆਂ ਯਾਦਾਂ ਹੀ ਰਹਿ ਜਾਂਦੀਆਂ ਹੁੰਦੀਆਂ ਨੇ। ਪਰ ਮੈਂ ਇੱਕ ਗੱਲ ਕਰਦੀ ਹਾਂ ਕਿ ਜਦੋਂ ਬੰਦੇ 'ਤੇ ਤਕਲੀਫ ਆਉਂਦੀ ਆ, ਉਦੋਂ ਉਹਦਾ ਜੀਵਨ ਸਾਥੀ ਉਹਦੇ ਨਾਲ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਮੈਂ ਤਕਲੀਫ ਜ਼ਿੰਦਗੀ ਤੇ ਮੌਤ ਨਾਲ ਲੜ ਰਹੀ ਹਾਂ, ਤਕਲੀਫ 'ਚ ਹਾਂ ਅਤੇ ਅੱਜ ਮੈਂ ਇਕੱਲੀ ਹਾਂ। ਜੀਵਨ ਸਾਥੀ ਤੋਂ ਬਿਨਾਂ ਔਰਤ ਇਕੱਲੀ ਹੁੰਦੀ ਹੈ। ਹਮੇਸ਼ਾ ਪਰਮਾਤਮਾ ਇਹ ਕਰੇ ਕਿ ਔਰਤ ਨੂੰ ਪਹਿਲਾਂ ਲਿਜਾਣਾ ਚਾਹੀਦਾ। ਅੱਜ ਮੈਂ ਤਕਲੀਫ ਨਾਲ ਲੜ ਰਹੀ ਹਾਂ, ਮੈਂ ਇਕੱਲੀ ਹਾਂ। ਮੇਰੇ ਹਸਬੈਂਡ ਇੱਦਾਂ ਦੇ ਸੀਗੇ ਜੀ, ਕਦੇ ਵੀ ਮੇਰਾ ਜੇ ਸਿਰ ਵੀ ਦੁਖਣ ਲੱਗ ਜਾਂਦਾ ਸੀ ਨਾ, ਕਦੇ ਉਹ ਵੀ ਬਰਦਾਸ਼ਤ ਨਹੀਂ ਕਰਦੇ ਸੀਗੇ, ਇੱਦਾਂ ਦੇ ਸੀ ਉਹ ਸਰਦਾਰ ਜੀ। ਪਰ ਅੱਜ ਮੈਂ ਉਡੀਕਦੀ ਹਾਂ ਉਹਨਾਂ ਨੂੰ, ਪਤਾ ਨਹੀਂ ਉਹ ਵਕਤ ਕਿਹੜਾ ਜਦੋਂ ਉਹਨਾਂ ਨੇ ਵਾਪਸੀ ਨਹੀਂ ਕਰਨੀ। ਮੈਂ ਆਵਾਜ਼ਾਂ ਮਾਰਦੀ ਹਾਂ, ਉਡੀਕਦੀ ਹਾਂ। ਚਲੋ, ਅਸੀਂ ਤਾਂ ਜਿਹੜੇ ਜ਼ਿੰਦਗੀ ਦੇ ਦਿਨ ਕੱਟਦੇ ਹਾਂ, ਕੱਟੀ ਜਾਂਦੇ ਹਾਂ। ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਸੱਚੇ ਪਾਤਸ਼ਾਹ। ਪਰ ਔਰਤ ਦਾ ਆਪਣੇ ਪਤੀ ਤੋਂ ਬਿਨਾਂ ਕੋਈ ਨਹੀਂ ਹੁੰਦਾ। ਬੱਚੇ ਜਿੰਨੇ ਮਰਜ਼ੀ ਦੁੱਖ ਸੁੱਖ ਸੁਣ ਲੈਣ, ਪਰ ਬੱਚਿਆਂ ਨਾਲ ਔਰਤ ਉਹ ਦੁੱਖ ਸੁੱਖ ਕਦੇ ਨਹੀਂ ਸ਼ੇਅਰ ਕਰ ਸਕਦੀ ਜਿਹੜਾ ਆਪਣੇ ਪਤੀ ਨਾਲ ਕਰ ਲੈਣਾ ਹੁੰਦਾ। ਅੱਜ ਮੈਨੂੰ ਉਹਨਾਂ ਦੀ ਬਹੁਤ ਯਾਦ ਆ ਰਹੀ ਸੀ ਅਤੇ ਇਸ ਕਰਕੇ ਮੈਂ ਅੱਜ ਕਿਸੇ ਕੋਲੇ ਨਹੀਂ ਗੱਲ ਸ਼ੇਅਰ ਕੀਤੀ ਅਤੇ ਸਿਰਫ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਆਪਣੇ ਜੀਵਨ ਸਾਥੀ ਤੋਂ ਬਿਨਾਂ ਕਿਸੇ ਦਾ ਸਾਥ ਨਹੀਂ ਹੁੰਦਾ ਜੀ, ਨਾ ਕਿਸੇ ਭੈਣ ਭਰਾ ਦਾ, ਨਾ ਕਿਸੇ ਬੱਚਿਆਂ ਦਾ, ਨਾ ਕੋਈ ਰਿਸ਼ਤੇਦਾਰਾਂ ਦਾ, ਕਿਸੇ ਦਾ ਸਾਥ ਨਹੀਂ ਹੁੰਦਾ ਜਿੰਨਾ ਜੀਵਨ ਸਾਥੀ ਦਾ ਸਾਥ ਹੁੰਦਾ। ਪਰਮਾਤਮਾ ਜੀਵਨ ਸਾਥੀ ਨਾ ਕਿਸੇ ਦਾ ਖੋਹਵੇ, ਕਿਉਂਕਿ ਜਵਾਨੀ ਦੇ ਦਿਨ ਟੱਪ ਜਾਂਦੇ ਹੁੰਦੇ ਨੇ। ਜਦੋਂ ਇੱਥੇ ਉਮਰ ਆ ਜਾਂਦੀ ਹੈ ਨਾ, ਉਦੋਂ ਜ਼ਿੰਦਗੀ ਦੇ ਦਿਨ ਲੰਘਾਉਣੇ ਬਹੁਤ ਔਖੇ ਹੋ ਜਾਂਦੇ ਨੇ। ਜਵਾਨੀ ਹੁੰਦੀ ਹੈ ਜਿਹੜੀ, ਉਦੋਂ ਤਾਂ ਇਨਸਾਨ ਇੱਧਰ ਉੱਧਰ ਕਰਕੇ ਸਾਰੇ ਟਪਾ ਲੈਂਦੇ ਨੇ। ਉਹ ਔਖਾ ਬੰਦਿਆਂ ਨੂੰ ਵੀ ਹੁੰਦਾ, ਕਿਉਂਕਿ ਉਹਨਾਂ ਨੂੰ ਵੀ ਕੋਈ ਚੁੱਲ੍ਹੇ 'ਤੇ ਨਹੀਂ ਚੜ੍ਹਨ ਦਿੰਦਾ ਹੁੰਦਾ। ਜਦੋਂ ਔਰਤ ਚਲੀ ਜਾਂਦੀ ਦੁਨੀਆ ਤੋਂ, ਬੰਦੇ ਨੂੰ ਕਿਹੜਾ ਕੋਈ ਲਾਗੇ ਲਾਉਂਦਾ ਉਹਨੂੰ ਵੀ। ਪਰ ਜਿੰਨਾ ਔਰਤ ਨੂੰ ਦੁੱਖ ਜ਼ਿਆਦਾ ਹੁੰਦਾ, ਬੰਦਾ ਕਿਸੇ ਬੰਦਿਆਂ ਕੋਲ ਬੈਠ ਕੇ, ਚੱਲ ਮੰਨ ਲਓ ਔਰਤ ਤਾਂ ਰੋ ਕੇ ਵੀ ਦਿਖਾ ਦੂਗੀ ਕਿਸੇ ਨੂੰ, ਬੰਦਾ ਤਾਂ ਕਿਸੇ ਨੂੰ ਰੋ ਕੇ ਵੀ ਨਹੀਂ ਨਾ ਦਿਖਾ ਸਕਦਾ ਹੁੰਦਾ। ਅਤੇ ਉਹ ਬੰਦਿਆਂ ਵਿੱਚ ਬੈਠ ਕੇ ਗੱਲਬਾਤ ਤਾਂ ਕਰ ਲੈਂਦਾ, ਪਰ ਔਰਤ ਹੁੰਦੀ ਹੈ ਜਿਹੜੀ, ਔਰਤ ਦਾ ਇੱਕ ਤਾਂ ਦਿਲ ਬੰਦੇ ਨਾਲੋਂ ਛੋਟਾ ਹੁੰਦਾ ਅਤੇ ਇੱਕ ਉਹਨੂੰ ਬੰਦੇ ਦਾ ਸਾਥ ਜ਼ਰੂਰ ਚਾਹੀਦਾ ਹੁੰਦਾ। ਭਲਾ ਬੱਚੇ ਜਿੰਨਾ ਮਰਜ਼ੀ ਪਿਆਰ ਵੀ ਕਰਦੇ ਹੋਣ, ਦੁੱਖ ਸੁੱਖ ਵੀ ਵੇਖਦੇ ਹੋਣ, ਪਰ ਨਹੀਂ, ਜਿਹੜਾ ਜੀਵਨ ਸਾਥੀ ਨਾਲ ਮੁਸੀਬਤ ਦੇ ਵਕਤ 'ਚ ਦੁੱਖ ਸੁੱਖ ਕਰ ਲੈਣਾ, ਉਹ ਬੱਚਿਆਂ ਨਾਲ ਨਹੀਂ ਹੁੰਦਾ। ਅੱਜ ਮੈਨੂੰ ਮੇਰੇ ਹਸਬੈਂਡ ਦੀ ਬਹੁਤ ਯਾਦ ਆ ਰਹੀ ਹੈ। ਮੈਂ ਤਕਲੀਫ ਤਾਂ ਮੈਨੂੰ ਜਿਹੜੀ ਹੈਗੀ ਹੈ ਹੈਗੀ ਹੈ, ਪਰ ਮੇਰੇ ਹਸਬੈਂਡ ਦੀ ਮੈਨੂੰ ਅੱਜ ਬਹੁਤ ਯਾਦ ਆ ਰਹੀ ਹੈ, ਬਹੁਤ ਹੀ ਜ਼ਿਆਦਾ, ਕਿ ਮੈਂ ਬਾਪੂ ਖੰਡੇ ਵਾਲੇ ਦੇ ਮੂਹਰੇ ਵਾਰ-ਵਾਰ ਹੱਥ ਜੋੜਦੀ ਹਾਂ, ਬਾਪੂ ਮੈਨੂੰ ਉਹਨਾਂ ਦੀ ਯਾਦ ਨਾ ਆਵੇ, ਕਿਉਂਕਿ ਮੈਂ ਉਹਨਾਂ ਦੀ ਯਾਦ ਆਉਣ ਤੋਂ ਬਾਅਦ ਬਾਅਦ ਜ਼ਿਆਦਾ ਬਿਮਾਰ ਹੁੰਦੀ। ਇੱਕ ਤਾਂ ਮੇਰੀ ਪਹਿਲਾਂ ਹੀ ਮੈਂ ਬਿਮਾਰ ਹਾਂ, ਅਤੇ ਉਸ ਤੋਂ ਬਾਅਦ ਮੈਂ ਜਦੋਂ ਉਹਨਾਂ ਦੀ ਯਾਦ ਆਉਂਦੀ ਹੈ, ਫਿਰ ਉਸ ਤੋਂ ਬਾਅਦ ਜ਼ਿਆਦਾ ਤਬੀਅਤ ਡਾਊਨ ਹੁੰਦੀ ਹੈ। ਪਰ ਮੈਂ ਯਾਦ ਤਾਂ ਕਦੇ ਭੁੱਲਦਾ ਤਾਂ ਕੋਈ ਵੀ ਨਹੀਂ ਹੁੰਦਾ, ਪਰ ਜਦੋਂ ਬੰਦਾ ਬਿਮਾਰ ਹੁੰਦਾ ਜਾਂ ਉਹਦੀ ਤਬੀਅਤ ਖਰਾਬ ਹੁੰਦੀ ਹੈ, ਉਦੋਂ ਆਪਣੇ ਹਸਬੈਂਡ ਦੀ, ਉਦੋਂ ਜੀਵਨ ਸਾਥੀ ਦੀ ਲੋੜ ਹੁੰਦੀ ਹੈ। ਅਤੇ ਜੀਵਨ ਸਾਥੀ ਨਾਲ ਔਰਤ ਹਰੇਕ ਦੁੱਖ ਸੁੱਖ ਸਾਂਝਾ ਕਰਦੀ ਹੈ। ਅਤੇ ਕਈ ਇੱਦਾਂ ਦੇ ਦੁੱਖ ਹੁੰਦੇ ਨੇ ਕਿ ਆਪਣੇ ਬੱਚਿਆਂ ਨਾਲ ਨਹੀਂ ਸਾਂਝੇ ਕੀਤੇ ਜਾਂਦੇ, ਆਪਣੇ ਹਸਬੈਂਡ ਨਾਲ ਸਾਂਝੇ ਕੀਤੇ ਜਾਂਦੇ ਆ। ਪਰ ਜਦੋਂ ਉਹ ਨਾ ਦੁਨੀਆ 'ਤੇ ਰਹਿਣ, ਤਾਂ ਫਿਰ ਦੁੱਖ ਸੁੱਖ ਵੀ ਆਪਾਂ ਕਿਸੇ ਨਾਲ ਸਾਂਝੇ ਕਰ ਸਕਦੇ ਆ। ਦੁਨੀਆ ਜਿਹੜੀ ਉਹ ਕਿਸੇ ਨਾਲ ਆਪਾਂ ਦੁੱਖ ਸੁੱਖ ਕਰ ਵੀ ਲਈਏ ਤਾਂ ਇੱਕ ਵਾਰੀ ਆਪਣੇ ਨਾਲ ਗੱਲ ਕਰਕੇ ਉਸ ਤੋਂ ਬਾਅਦ ਆਪਣਾ ਮਜ਼ਾਕ ਉਡਾਉਂਦੇ ਆ ਜੀ। ਮਾੜਾ ਸਮਾਂ ਹੁੰਦਾ, ਮਾੜੇ ਸਮੇਂ ਵਿੱਚ ਕੋਈ ਨਹੀਂ ਸਾਥ ਦਿੰਦਾ। ਔਰਤ ਕਦੇ ਵੀ ਕਿਸੇ ਨਾਲ ਕੋਈ ਗੱਲਬਾਤ ਕਰ ਲਏ ਨਾ, ਔਰਤਾਂ ਦਾ ਔਰਤਾਂ ਹੀ ਮਜ਼ਾਕ ਉਡਾਉਣ ਲੱਗ ਜਾਂਦੀਆਂ, ਆਪਣੇ ਹੀ ਮਜ਼ਾਕ ਉਡਾਉਣ ਲੱਗ ਜਾਂਦੇ ਆ। ਖੁਦ ਕਰਕੇ ਖਾਸ ਇਹ ਮੈਂ ਐਕਸਪੀਰੀਅੰਸ ਕਰਕੇ ਦੇਖਿਆ। ਮੈਂ ਕਈ ਵਾਰੀ ਕਿਸੇ ਨਾਲ ਦੁੱਖ ਸੁੱਖ ਸ਼ੇਅਰ ਵੀ ਕਰਕੇ ਦੇਖਿਆ, ਬਾਅਦ 'ਚੋਂ ਮਜ਼ਾਕ ਹੀ ਉਡਾਉਂਦੇ ਨੇ। ਪਰ ਸੱਚੇ ਪਾਤਸ਼ਾਹ ਕਦੇ ਵੀ ਕਿਸੇ ਵੀ ਜਿਹਦਾ ਜੀਵਨ ਸਾਥੀ ਨਾ ਖੋਵੇ। ਪਰ ਵੈਸੇ ਤਾਂ ਹੁਣ ਚਲੋ ਮਨ ਨੂੰ ਆਪਾਂ ਸਮਝਾਉਣ ਵਾਸਤੇ ਕਹਿੰਦੇ ਹਾਂ ਕਿ ਜਿੰਨੀ ਕੁ ਜੀਵਨ ਸਾਥੀ ਨਾਲ ਆਪਣੀ ਸਾਂਝ ਹੁੰਦੀ ਆ, ਲਿਖਿਆ ਹੁੰਦਾ, ਓਨਾ ਕੁ ਤਾਂ ਆਪਾਂ ਨਿਭਾ ਹੀ ਲੈਂਦੇ ਹਾਂ। ਉਸ ਤੋਂ ਬਾਅਦ ਕਿਸੇ ਦਾ ਜੀਅ ਤਾਂ ਨਹੀਂ ਕਰਦਾ ਹੁੰਦਾ ਜੀਵਨ ਸਾਥੀ ਨੂੰ ਛੱਡ ਕੇ ਜਾਣ ਲਈ, ਪਰ ਉਹ ਵੀ ਕੀ ਕਰੇ, ਹੈ ਨਾ, ਜਿੰਨਾ ਕੁ ਸਾਥ ਲਿਖਿਆ ਹੁੰਦਾ ਓਨਾ ਕੁ ਨਿਭਾ ਦਿੰਦਾ। ਪਰ ਜਦੋਂ ਕਦੇ ਕਦਾਈ ਮੈਂ ਨੈਗੇਟਿਵ ਸੋਚ ਲੈਂਦੀ ਹਾਂ ਵੀ ਉਹ ਵੀ ਟਾਈਮ ਹੋਊਗਾ, ਬੱਚੇ ਵਿਆਹ ਲੂੰਗੀ, ਬੇਟਾ ਵਿਆਹ ਲੂੰਗੀ, ਕਦੇ ਕਿਹੋ ਜਿਹਾ ਵੀ ਟਾਈਮ ਮੇਰੇ 'ਤੇ ਆ ਸਕਦਾ, ਮੈਂ ਇਕੱਲੀ ਹਾਂ, ਮੇਰਾ ਜੀਵਨ ਸਾਥੀ ਹੁੰਦਾ। ਮੈਂ ਨੈਗੇਟਿਵ ਸੋਚ ਲੈਂਦੀ ਹਾਂ ਕਦੇ ਕਦੇ। ਮੈਂ ਕਹਿੰਦੀ ਹਾਂ ਉਹ ਟਾਈਮ ਵੀ ਨਾ ਆ ਜਾਵੇ ਮੇਰੇ 'ਤੇ ਕਿਤੇ ਕਿ ਮੇਰੀ ਬਾਹਰ ਮੰਜੀ ਡਾਹ ਦਿੱਤੀ ਜਾਵੇ ਅਤੇ ਮੈਨੂੰ ਕੋਈ ਪਛਾਣੇ ਨਾ, ਅਤੇ ਜਦੋਂ ਕੋਈ ਜੇ ਨੈਗੇਟਿਵ ਸੋਚ ਕੇ ਵੇਖਦੀ ਹੈ। ਵੈਸੇ ਤਾਂ ਮੇਰਾ ਬੇਟਾ ਬਹੁਤ ਸਮਝਦਾਰ, ਸਿਆਣਾ, ਪਰ ਜਦੋਂ ਮੈਰਿਜ ਹੋ ਜਾਂਦੀ ਆ, ਉਦੋਂ ਬੱਚੇ ਵੀ ਬਦਲ ਜਾਂਦੇ ਆ, ਬੇਟਾ ਵੀ ਬਦਲ ਜਾਂਦਾ, ਕਿਉਂਕਿ ਉਹ ਵਿਚਾਰਾ ਦੋ ਪੁੜਿਆਂ ਦੇ ਵਿੱਚ ਫਸ ਜਾਂਦਾ। ਉਹ ਜੇ ਆਪਦੀ ਵਾਈਫ ਦੀ ਨਹੀਂ ਮੰਨਦਾ ਤਾਂ ਵਾਈਫ ਗੁੱਸੇ ਹੁੰਦੀ, ਜੇ ਮਾਂ ਦੀ ਨਹੀਂ ਮੰਨਦਾ ਤਾਂ ਮਾਂ ਗੁੱਸੇ ਹੁੰਦੀ ਆ। ਪਰ ਮੈਂ ਇਹ ਸੋਚਦੀ ਹੁੰਦੀ ਹਾਂ, ਜਦੋਂ ਮੈਂ ਨੈਗੇਟਿਵ ਸੋਚਾਂ ਵੀ ਕਦੇ ਕਿ ਨਾ ਹਾਲਾਤ ਬਣ ਜਾਣ ਕਿ ਮੇਰਾ ਮੰਜਾ ਬਾਹਰ ਡਾਹ ਦਿੱਤਾ ਜਾਵੇ ਅਤੇ ਮੈਨੂੰ ਰੋਟੀ ਵੀ ਨਾ ਟਾਈਮ ਨਾਲ ਮਿਲੇ। ਅਤੇ ਅਗਰ ਜੇ ਆਪਣਾ ਜੀਵਨ ਸਾਥੀ ਹੋਵੇ ਤਾਂ ਸਭ ਕੁਝ ਮਿਲਦਾ ਫਿਰ। ਅਤੇ ਬਸ ਨੈਗੇਟਿਵ ਸੋਚ ਕੇ ਉਦੋਂ ਵੀ ਮੈਂ ਦਿਮਾਗ ਖਰਾਬ ਕਰ ਲੈਂਦੀ ਹਾਂ ਆਪਦਾ। ਠੀਕ ਆ ਜੀ, ਮੈਂ ਬਹੁਤ ਗੱਲਾਂ ਕਰ ਲਈਆਂ, ਮੇਰਾ ਮਨ ਬਹੁਤ ਭਾਵੁਕ ਆ ਅਤੇ ਮੈਨੂੰ ਤਕਲੀਫ ਵੀ ਬਹੁਤ ਆ। ਪਰ ਹੁਣ ਮੈਂ ਵੀਡੀਓ ਠੀਕ ਹੋ ਕੇ ਹੀ ਆਪ ਪਾਊਂਗੀ। ਬਸ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਸੀ, ਇਸ ਕਰਕੇ ਮੈਂ ਕੁਛ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਕਿਉਂਕਿ ਮੈਂ ਇਕੱਲੀ ਬੈਠੀ ਸੀ ਅਤੇ ਮਨ ਨੂੰ ਬਹੁਤ ਗੱਲਾਂ ਮੈਂ ਸੋਚ ਰਹੀ ਸੀ, ਨੈਗੇਟਿਵ ਸੋਚ ਰਹੀ ਸੀ। ਕੁਝ ਬੰਦੇ ਨੂੰ ਬਿਮਾਰੀ ਹੁੰਦੀ ਹੈ, ਕੁਛ ਬੰਦਾ ਨੈਗੇਟਿਵ ਸੋਚ ਕੇ ਵੀ ਬਿਮਾਰ ਜ਼ਿਆਦਾ ਹੋ ਜਾਂਦਾ। ਹਾਂਜੀ, ਜੇ ਕਿਸੇ ਨੂੰ ਮੇਰੀਆਂ ਗੱਲਾਂ ਬੁਰੀਆਂ ਲੱਗੀਆਂ ਤਾਂ ਬੈਡ ਕਮੈਂਟ ਨਾ ਕਰਿਓ ਪਲੀਜ਼। ਮੈਂ ਤਾਂ ਇੱਕ ਆਪਦਾ ਦਿਲ ਦਾ ਦਰਦ ਸਾਂਝਾ ਕੀਤਾ। ਜੇ ਕਿਸੇ ਨੂੰ ਮੇਰੇ ਨਾਲ ਹਮਦਰਦੀ ਹੋਈ ਤਾਂ ਕਮੈਂਟ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਠੀਕ ਹੈ ਜੀ, ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।